ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀ ਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਤੇ ਸੰਭਾਵਨਾ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਕਿਸ ਰਾਸ਼ੀ ਦੇ ਲੋਕਾਂ ਨੂੰ ਮਿਲੇਗੀ ਖੁਸ਼ਖਬਰੀ, ਜਾਣੋ ਰੋਜ਼ਾਨਾ ਦੀ ਰਾਸ਼ੀ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ। ਅੱਜ ਤੁਸੀਂ ਆਪਣੇ ਸਾਥੀ ਦੀ ਮਦਦ ਨਾਲ ਪ੍ਰਤੀਕੂਲ ਸਥਿਤੀਆਂ ਤੇ ਕਾਬੂ ਪਾਉਣ ਵਿੱਚ ਸਫਲ ਹੋਵੋਗੇ। ਸੜਕ ਤੇ ਬੇਕਾਬੂ ਹੋ ਕੇ ਗੱਡੀ ਨਾ ਚਲਾਓ ਅਤੇ ਬੇਲੋੜਾ ਜੋਖਮ ਉਠਾਉਣ ਤੋਂ ਬਚੋ। ਇਹ ਵਿਆਹੁਤਾ ਜੀਵਨ ਲਈ ਖਾਸ ਦਿਨ ਹੈ। ਬੱਚਿਆਂ ਦੀਆਂ ਲੋੜਾਂ ਵੱਲ ਵੱਧ ਧਿਆਨ ਦੇਣਾ ਹੋਏਗਾ। ਜਿਹੜੀਆਂ ਚੀਜ਼ਾਂ ਤੁਸੀਂ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਉਮੀਦ ਤੋਂ ਵੱਧ ਲਾਭ ਦੇਣਗੀਆਂ। ਸਮਾਜਿਕ ਅਤੇ ਪਰਿਵਾਰਕ ਦੋਹਾਂ ਖੇਤਰਾਂ ਦੇ ਕੰਮ ਪੂਰੇ ਹੋ ਸਕਦੇ ਹਨ। ਛੋਟੀਆਂ-ਛੋਟੀਆਂ ਸਮੱਸਿਆਵਾਂ ਤੋਂ ਘਬਰਾਉਣ ਦੀ ਬਜਾਏ ਹਿੰਮਤ ਨਾਲ ਕੰਮ ਕਰੋ। ਅੱਜ ਕੀ ਕਰਨਾ ਚਾਹੀਦਾ ਹੈ? ਅੱਜ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣ ਤੋਂ ਬਚੋ। ਜੇਕਰ ਤੁਸੀਂ ਅੱਜ ਕਾਲੇ ਕੁੱਤੇ ਨੂੰ ਤੇਲ ਵਾਲੀ ਰੋਟੀ ਖਿਲਾਓਗੇ ਤਾਂ ਅੱਜ ਦਾ ਦਿਨ ਤੁਹਾਡਾ ਬਹੁਤ ਚੰਗਾ ਰਹੇਗਾ। ਅੱਗੇ ਗੱਲ ਕਰਦੇ ਹਾਂ ਦੋਸਤੋ, ਭਾਗਿਆਸ਼ਾਲੀ ਰਾਸ਼ੀ ਮੀਨ ਰਾਸ਼ੀ। ਕਾਰੋਬਾਰੀ ਯੋਜਨਾਵਾਂ ਅੱਜ ਗਤੀ ਗਤੀ ਪ੍ਰਾਪਤ ਕਰਨਗੀਆਂ। ਅੱਜ ਕੁਝ ਅਚਾਨਕ ਨਿੱਜੀ ਮੁੱਦੇ ਤੁਹਾਡੇ ਸਾਹਮਣੇ ਆ ਸਕਦੇ ਹਨ। ਤੁਸੀਂ ਨਿਸ਼ਚਿਤ ਤੌਰ ਤੇ ਉਹਨਾਂ ਤੋਂ ਹੈਰਾਨ ਹੋਵੋਗੇ, ਪਰ ਤੁਸੀਂ ਉਹਨਾਂ ਤੋਂ ਤਸੱਲੀ ਬਖਸ਼ ਢੰਗ ਨਾਲ ਸੰਭਾਲਣ ਦੇ ਯੋਗ ਹੋਵੋਗੇ। ਧਿਆਨ ਰੱਖੋ ਕਿ ਅੱਜ ਜਲਦਬਾਜ਼ੀ ਅਤੇ ਭਾਵਨਾਤਮਕ ਤੌਰ ਤੇ ਲਏ ਗਏ ਫੈਸਲੇ ਭਵਿੱਖ ਵਿੱਚ ਤੁਹਾਡੇ ਲਈ ਮੁਸ਼ਕਲ ਪੈਦਾ ਕਰ ਸਕਦੇ ਹਨ। ਤੁਸੀਂ ਖਰੀਦਦਾਰੀ ਕਰਨ ਦਾ ਫੈਸਲਾ ਵੀ ਕਰ ਸਕਦੇ ਹੋ। ਯਾਤਰਾ ਦੀ ਸੰਭਾਵਨਾ ਦੇ ਵਿਚਕਾਰ ਤੁਸੀਂ ਪਰਿਵਾਰਕ ਪ੍ਰੋਗਰਾਮ ਵਿੱਚ ਵਧੇਰੇ ਵਿਅਸਤ ਰਹੋਗੇ। ਅੱਜ ਮਾਤਾ-ਪਿਤਾ ਦਾ ਨਿਰਾਦਰ ਨਾ ਕਰੋ ਤਾਂ ਅੱਜ ਦਾ ਦਿਨ ਬਹੁਤ ਬਿਹਤਰ ਹੋਏਗਾ। ਜੇਕਰ ਤੁਸੀਂ ਬੈੱਡਰੂਮ 'ਚ ਬੈੱਡ ਦੇ ਕੋਲ ਦੋ ਕਪੂਰ ਲੁਕਾ ਕੇ ਰੱਖਦੇ ਹੋ ਤਾਂ ਤੁਹਾਨੂੰ ਬਹੁਤ ਲਾਭ ਮਿਲਣ ਵਾਲਾ ਹੈ। ਦੋਸਤੋ, ਇਹ ਸੀ ਦੋ ਰਾਸ਼ੀਆਂ ਜੋ ਬਹੁਤ ਹੀ ਭਾਗਸ਼ਾਲੀ ਹਨ।